ਜੀ ਇੱਦਾਂ ਤੁਹਾਨੂੰ ਸੌ ਸੌ ਰੁਪਏ 'ਚ ਵੱਡੇ ਛੋਟੇ ਬੱਚਿਆਂ ਦੀਆਂ ਪਜਾਮੀਆਂ ਇਸ ਤਰ੍ਹਾਂ ਸੌ ਸੌ ਰੁਪਏ 'ਚ ਮਿਲ ਜੂਗੀਆਂ ਤੇ ਲੱਗੀਆਂ ਹੋਈਆਂ ਸੌ ਰੁਪਏ 'ਚ, ਇੱਕ ਸੌ ਪੱਚੀ ਰੁਪਏ 'ਚ ਇਸ ਤਰ੍ਹਾਂ ਛੋਟੇ ਬੱਚਿਆਂ ਦੀਆਂ ਪਜਾਮੀਆਂ ਮਿਲ ਜੂਗੀਆਂ ਸੌ ਸੌ ਰੁਪਏ 'ਚ। ਤੇ ਲਓ ਜੀ, ਤੇ ਇੱਧਰ ਵੀ ਦੇਖੋ ਸਰਦੀਆਂ ਦਾ ਸਟਾਕ ਵਾ ਸਾਰਾ। ਤੇ ਇਹ ਦੇਖੋ ਜੀ, ਸਵਾ ਚਾਰ ਸੌ ਇਸ ਤਰ੍ਹਾਂ ਰੇਟ ਲਿਖੇ ਹੋਏ ਆ, ਚਾਰ ਸੌ ਪੱਚੀ, ਸਾਢੇ ਤਿੰਨ ਸੌ, ਤਿੰਨ ਸਾਢੇ ਪੰਜ ਸੌ, ਪੰਜ ਸੌ ਪੱਚੀ, ਇਸ ਤਰ੍ਹਾਂ ਦਾ ਸਾਰਾ ਬੱਚਿਆਂ ਦਾ ਸਟਾਕ ਵਾ। ਤੇ ਲਓ ਜੀ, ਇਹ ਜਿਹੜਾ ਨਿਗਾਹ 'ਚ ਕਰਾ ਰਹੇ ਆ, ਸਾਰਾ ਬੱਚਿਆਂ ਦਾ ਸਟਾਕ ਤੁਹਾਨੂੰ ਦਿਖਾ ਰਹੇ ਆ। ਛੋਟੇ ਛੋਟੇ ਬੱਚਿਆਂ ਦਾ ਵੀ ਮਿਲ ਜੂਗਾ ਤੁਹਾਨੂੰ ਸਾਰਾ ਬੱਚਿਆਂ ਦਾ ਸਟਾਕ ਦਿਖਾ ਰਹੇ ਆ ਤੁਹਾਨੂੰ। ਤੇ ਇੱਧਰ ਦੇਖ ਸਕਦੇ ਆ ਛੋਟੇ ਬੱਚਿਆਂ ਦਾ ਬਿਲਕੁਲ ਚਾਰ ਸੌ, ਸਾਢੇ ਚਾਰ ਸੌ ਇਸ ਤਰ੍ਹਾਂ ਰੇਟ ਲਿਖੇ ਹੋਏ, ਤਿੰਨ ਸੌ ਪਝੱਤਰ, ਸਾਢੇ ਤਿੰਨ ਸੌ 'ਚ ਬਹੁਤ ਗਰਮ ਸੂਟ ਵਾ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਤੁਹਾਨੂੰ ਬੱਚਿਆਂ ਦੇ ਕੱਪੜੇ ਦਿਖਾਵਾਂਗੇ, ਪਾਰਟੀ ਵੇਅਰ ਕੱਪੜੇ ਦਿਖਾਵਾਂਗੇ, ਬੱਚਿਆਂ ਦੇ ਸਰਦੀਆਂ ਦੇ ਕੱਪੜੇ ਦਿਖਾਵਾਂਗੇ। ਜ਼ੀਰੋ ਤੋਂ ਲੈ ਕੇ ਅੱਠ ਸਾਲ, ਪੰਦਰਾਂ ਸਾਲ ਤੱਕ ਬੱਚਿਆਂ ਦੇ ਇੱਥੇ ਕੱਪੜੇ ਤੁਹਾਨੂੰ ਮਿਲ ਜੂਗੇ। ਵੀਡੀਓ ਨਾਲ ਬਣੇ ਰਹੀਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਇੱਥੇ ਵੀਡੀਓ ਨੂੰ ਬਣੇ ਰਹੀਏ, ਸਾਰੀ ਵੀਡੀਓ ਫੁੱਲ ਦੇਖ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਹਾਨੂੰ ਦਿਖਾਉਂਦੇ ਆ ਬੱਚਿਆਂ ਦੇ ਕੱਪੜੇ, ਉਹਦੇ ਵਿੱਚ ਸਾਰਾ ਸਟਾਕ ਦਿਖਾਵਾਂਗੇ। ਚਲੋ ਜੀ, ਇੱਥੇ ਵੀਡੀਓ ਨੂੰ ਬਣੇ ਰਹੀਓ। ਤੇ ਬੱਚਿਆਂ ਦੇ ਕੱਪੜੇ, ਉਹ 'ਚ ਕੁੜੀਆਂ ਦੇ ਕੱਪੜੇ ਮਿਲ ਜੂਗੇ, ਮੁੰਡਿਆਂ ਦੇ ਵੀ ਕੱਪੜੇ ਮਿਲ ਜੂਗੇ, ਸਾਰਾ ਸਟਾਕ ਦਿਖਾਵਾਂਗੇ ਜਿੰਨਾ ਵੀ ਹੈਗਾ ਆ। ਪਾਰਟੀ ਵੇਅਰ ਕੁੜੀਆਂ ਦੇ, ਮੁੰਡਿਆਂ ਦੇ ਪਾਰਟੀ ਵੇਅਰ, ਛੋਟੇ ਬੱਚਿਆਂ ਦੇ ਕੱਪੜੇ ਮਿਲ ਜੂਗੇ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ Reehal Manjit ਚੈਨਲ ਤੇ ਤੁਹਾਨੂੰ ਸਵਾਗਤ ਹੈ। ਤੇ ਇੱਧਰ ਬੱਚਿਆਂ ਦੇ ਤੁਹਾਨੂੰ ਸਰਦੀਆਂ ਦਾ ਕੱਪੜੇ ਦਿਖਾ ਰਹੀ ਹਾਂ। ਤੇ ਇਸ ਤਰ੍ਹਾਂ ਦੇ ਸਰਦੀਆਂ ਦੇ ਕੱਪੜੇ ਤੁਹਾਨੂੰ ਬੱਚਿਆਂ ਦੇ ਮਿਲ ਜੂਗੇ, ਸਾਈਜ਼ ਜਿਹੜਾ ਮਰਜ਼ੀ ਤੁਹਾਨੂੰ ਚਾਹੀਦਾ ਆ। ਤੇ ਦੇਖੋ ਜੀ, ਹੋਰ ਤੁਸੀਂ ਦੇਖ ਸਕਦੇ ਆ, ਬਿਲਕੁਲ ਬਰੀਕੀ 'ਚ ਦਿਖਾ ਰਹੇ ਆ। ਤੇ ਰੇਟ ਵੀ ਪੰਜ ਸੌ, ਚਾਰ ਸੌ ਰੇਟ। ਤੇ ਇਹ ਦੇਖੋ ਚਾਰ ਸੌ ਰੇਟ ਵਾ, ਪੰਜ ਸੌ, ਇਸ ਤਰ੍ਹਾਂ ਰੇਟ ਲਿਖੇ ਹੋਏ ਆ। ਇਹ ਸਾਰਾ ਬੱਚਿਆਂ ਦਾ ਸਟਾਕ ਵਾ। ਤੇ ਇਹ ਟੋਪ ਵਗੈਰਾ ਬੱਚਿਆਂ, ਛੋਟੇ ਬੱਚਿਆਂ ਦੇ, ਤੇ ਤਿੰਨ ਤੋਂ ਅਠਾਰਾਂ ਮਹੀਨੇ ਤੱਕ ਦੇ ਬੱਚਿਆਂ ਦੇ ਆ। ਤਿੰਨ ਤੋਂ ਅਠਾਰਾਂ ਮਹੀਨੇ ਤੱਕ ਬੱਚਿਆਂ ਦਾ ਸਟਾਕ ਵਾ ਇਹੋ। ਤੇ ਲਓ ਜੀ, ਇਹ ਸਾਰਾ ਸਰਦੀਆਂ ਦਾ ਸਟਾਕ ਦਿਖਾ ਰਹੇ ਆ। ਇਹ ਤੁਹਾਨੂੰ ਢਾਈ ਸੌ 'ਚ ਮਿਲ ਜੂਗੇ ਇਸ ਤਰ੍ਹਾਂ ਦੇ ਸੂਟ ਬੱਚਿਆਂ ਦੇ। ਤੇ ਦੇਖੋ ਜੀ, ਨਾਲ ਜਰਾਬਾਂ ਮਿਲ ਜੂਗੀਆਂ, ਨਾਲ ਟੋਪੀ ਮਿਲ ਜੂਗੀ, ਨਾਲ ਪਜਾਮੀ ਔਰ ਨਾਲ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੇ। ਲਓ ਜੀ, ਇਹ ਸਾਰਾ ਸਰਦੀਆਂ ਦਾ ਸਟਾਕ ਦਿਖਾ ਰਹੇ ਆ ਤੇ ਛੋਟੇ ਬੱਚਿਆਂ ਦਾ। ਤੇ ਇਹ ਦੇਖੋ, ਤੇ ਉੱਤੇ ਲਿਖੇ ਹੋਏ ਆ, ਰੇਟ ਵੀ ਲਿਖੇ ਹੋਏ ਆ, ਜਿੱਦਾਂ ਇਹ ਢਾਈ ਸੌ ਲਿਖਿਆ ਹੋਇਆ ਤੇ ਇਸ ਤਰ੍ਹਾਂ ਰੇਟ ਲਿਖੇ ਹੋਏ ਆ ਉੱਤੇ। ਤੇ ਇਹ ਦੋ ਸੌ ਪਝੱਤਰ ਰੁਪਏ ਰੇਟ ਲਿਖਿਆ ਹੋਇਆ। ਇਹ ਹੈਗੇ ਆ ਉਹਨਾਂ ਦੇ ਵਿੱਚ ਮਿਲ ਜੂਗੇ ਤੁਹਾਨੂੰ ਕੱਪੜੇ ਬੱਚਿਆਂ ਦੇ। ਤੇ ਇਹ ਵੀ ਢਾਈ ਸੌ 'ਚ ਲਿਖਿਆ ਹੋਇਆ, ਦੇਖ ਸਕਦੇ।
ਤੇ ਇਹ ਦੋ ਸੌ ਪੱਚੀ ਦੇ ਵਿੱਚ ਲਿਖਿਆ ਹੋਇਆ। ਤੇ ਛੋਟੇ ਬੱਚਿਆਂ ਦੇ ਕੱਪੜੇ ਆ ਦੇਖੋ, ਨਾਲੇ ਤੁਹਾਨੂੰ ਇਹ ਇਹ ਉਹਨਾਂ ਦੇ ਵਿੱਚ ਕੱਪੜੇ ਤੁਹਾਨੂੰ ਮਿਲ ਜੂਗੇ ਛੋਟੇ ਬੱਚਿਆਂ ਦੇ। ਦੋ ਸੌ ਪੱਚੀ ਰੁਪਏ ਤੋਂ ਸਟਾਰਟ ਵਾ ਤੇ ਢਾਈ ਸੌ ਰੁਪਏ ਉੱਤੇ ਲਿਖਿਆ ਹੋਇਆ। ਤੇ ਇਹ ਦੇਖੋ ਜੀ, ਇਹ ਰੇਟ ਵੱਖ ਵੱਖ ਵਾ, ਇਸ ਤਰ੍ਹਾਂ ਤੁਹਾਨੂੰ ਸਟਾਕ ਦਿਖਾ ਰਹੇ ਹਾਂ। ਤੇ ਲੋ ਜੀ, ਇਹ ਸਾਰਾ ਬੱਚਿਆਂ ਦਾ ਸਟਾਕ ਵਾ ਤੇ ਸਵਾ ਦੋ ਸੌ ਤੋਂ ਦੋ ਸੌ ਪੱਚੀ ਤੋਂ ਸਟਾਰਟ ਹੋ ਕੇ ਤੇ ਢਾਈ ਸੌ, ਸਾਢੇ ਚਾਰ ਸੌ, ਸਵਾ ਚਾਰ ਸੌ ਇਸ ਤਰ੍ਹਾਂ ਰੇਟ ਲਿਖੇ ਹੋਏ ਆ। ਤੇ ਆਹ ਸਰਦੀਆਂ ਦੇ ਸਾਰਾ ਆ ਕੱਪੜੇ, ਸਾਰੇ ਸਰਦੀਆਂ ਦੇ ਦਿਖਾ ਰਹੇ। ਇੱਧਰ ਕੁੜੀਆਂ ਦੇ ਵੀ, ਛੋਟੀਆਂ ਕੁੜੀਆਂ ਵਾਸਤੇ ਵੀ ਹੈਗੇ ਆ ਤੇ ਕੁੜੀਆਂ ਲਈ ਵੀ ਹੈਗੇ ਆ, ਤੇ ਦੇਖ ਸਕਦੇ ਆ। ਤੇ ਟੋਪ ਵਗੈਰਾ ਮਿਲ ਜੂਗੇ ਛੋਟੇ ਬੱਚਿਆਂ ਦੇ। ਸਾਰਾ ਬੱਚਿਆਂ ਦਾ ਸਟਾਕ ਦਿਖਾ ਰਹੇ ਆ ਤੁਹਾਨੂੰ। ਤੇ ਇੱਧਰ ਦੇਖ ਸਕਦੇ ਆ ਛੋਟੇ ਬੱਚਿਆਂ ਦਾ ਬਿਲਕੁਲ ਚਾਰ ਸੌ, ਸਾਢੇ ਚਾਰ ਸੌ ਇਸ ਤਰ੍ਹਾਂ ਰੇਟ ਲਿਖੇ ਹੋਏ। ਤਿੰਨ ਸੌ ਪਝੱਤਰ, ਸਾਢੇ ਤਿੰਨ ਸੌ 'ਚ ਬਹੁਤ ਗਰਮ ਸੂਟ ਵਾ ਤੇ ਸਰਦੀਆਂ ਦਾ। ਤੇ ਇੱਧਰ ਵੀ ਦੇਖੋ ਸਰਦੀਆਂ ਦਾ ਸਟਾਕ ਵਾ ਸਾਰਾ। ਤੇ ਇਹ ਦੇਖੋ ਜੀ, ਸਵਾ ਚਾਰ ਸੌ ਇਸ ਤਰ੍ਹਾਂ ਰੇਟ ਲਿਖੇ ਹੋਏ ਆ। ਚਾਰ ਸੌ ਪੱਚੀ, ਸਾਢੇ ਤਿੰਨ ਸੌ, ਤਿੰਨ ਸਾਢੇ ਪੰਜ ਸੌ, ਪੰਜ ਸੌ ਪੱਚੀ ਇਸ ਤਰ੍ਹਾਂ ਦਾ ਸਾਰਾ ਬੱਚਿਆਂ ਦਾ ਸਟਾਕ ਵਾ। ਤੇ ਲੋ ਜੀ, ਇਹ ਜਿਹੜਾ ਨਿਗਾਹ 'ਚ ਕਰਾ ਰਹੇ ਆ, ਸਾਰਾ ਬੱਚਿਆਂ ਦਾ ਸਟਾਕ ਤੁਹਾਨੂੰ ਦਿਖਾ ਰਹੇ ਆ। ਛੋਟੇ ਛੋਟੇ ਬੱਚਿਆਂ ਦੇ ਵੀ ਮਿਲ ਜੂਗਾ ਤੁਹਾਨੂੰ ਕੱਪੜੇ। ਲਓ ਜੀ, ਰੇਟ ਵੀ ਵੱਖ ਵੱਖ ਰੇਟ ਵਾ ਤੇ ਰੇਟ ਵੀ ਉੱਤੇ ਲਿਖੇ ਹੋਏ ਆ ਤੇ ਦੇਖ ਸਕਦੇ ਆ। ਤੇ ਲੋ ਜੀ, ਲੋ ਜੀ, ਇੱਧਰ ਵੀ ਬੱਚਿਆਂ ਦਾ ਸਟਾਕ ਸਾਰਾ ਤੁਹਾਨੂੰ ਮਿਲ ਜੂਗਾ ਤੇ ਬਿਬ ਵਗੈਰਾ ਵੀ ਤਾਂ ਨਾਲ ਮਿਲ ਜੂਗੇ ਤੁਹਾਨੂੰ ਇਸ ਤਰ੍ਹਾਂ। ਤੇ ਰੇਟ ਵੀ ਲਿਖੇ ਹੋਏ ਆ। ਤੇ ਲੋ ਜੀ, ਇਹ ਸਾਰੇ ਛੋਟੇ ਬੱਚਿਆਂ ਦਾ ਸਟਾਕ ਵਾ ਤੇ ਰੇਟ ਵੱਖ ਵੱਖ ਵਾ। ਤੇ ਬਹੁਤ ਸੋਹਣੇ ਕੱਪੜੇ ਆ, ਗਰਮ ਕੱਪੜੇ, ਛੋਟੇ ਛੋਟੇ ਆ ਦੇਖੋ, ਬਿਲਕੁਲ ਛੋਟੇ ਛੋਟੇ ਬੱਚਿਆਂ ਦੇ ਤੇ ਕੱਪੜੇ ਹੈਗੇ ਆ। ਤੇ ਇਹ ਤਿੰਨ ਮਹੀਨੇ ਤੋਂ ਅਠਾਰਾਂ ਮਹੀਨੇ ਤੱਕ ਬੱਚਿਆਂ ਦੇ ਕੱਪੜੇ ਲੱਗੇ ਹੋਏ ਆ ਇੱਥੇ। ਤਿੰਨ ਮਹੀਨੇ ਤੋਂ ਅਠਾਰਾਂ ਮਹੀਨੇ ਤੱਕ ਬੱਚਿਆਂ ਦੇ ਦੇਖ ਸਕਦੇ ਕੱਪੜੇ ਲੱਗੇ ਹੋਏ ਆ ਤੇ ਸਾਰੇ ਹੀ ਗਰਮ ਕੱਪੜੇ ਆ ਤੇ ਪੂਰੇ ਸੂਟ ਪੂਰਾ ਬਣਿਆ ਹੋਇਆ, ਨਾਲ ਪਜਾਮੀਆਂ। ਤੇ ਇੱਧਰ ਵੀ ਛੋਟੇ ਛੋਟੇ ਇਹ ਦੇਖੋ, ਇਹ ਵੀ ਕੁੜੀਆਂ ਦੇ ਵਾਸਤੇ, ਛੋਟੀ ਕੁੜੀਆਂ ਵਾਸਤੇ ਵੀ ਹੈਗੇ ਲੱਗੇ ਹੋਏ ਆ। ਤੇ ਲੋ ਜੀ, ਇਨਫੈਕਟ ਬਾਬਾ ਸੂਟ ਤੇ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜੂਗੇ। ਇਹ ਦੇਖੋ। ਬਾਕੀ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਹ ਤੁਹਾਨੂੰ ਦਿਖਾ ਰਹੇ ਹਾਂ ਬੱਚਿਆਂ ਦਾ ਸਟਾਕ, ਜਿਹਦੇ ਵਿੱਚ ਲਿਖਿਆ ਹੋਇਆ ਅਠਾਰਾਂ ਤੋਂ ਤਿੰਨ, ਸੌਰੀ, ਤਿੰਨ ਤੋਂ ਅਠਾਰਾਂ ਮਹੀਨਿਆਂ ਤੱਕ, ਤਿੰਨ ਤੋਂ ਅਠਾਰਾਂ ਮਹੀਨਿਆਂ ਤੱਕ ਦੇ ਬੱਚਿਆਂ ਦੇ ਕੱਪੜੇ ਦਿਖਾ ਰਹੇ ਹਾਂ। ਤੇ ਕਲਰ ਵੱਖ-ਵੱਖ ਤੁਹਾਨੂੰ ਮਿਲ ਜੂਗੇ, ਇੱਦਾਂ ਬੱਚਿਆਂ ਦੇ ਕੱਪੜੇ ਸਾਰੇ ਹੀ ਕਲਰ 'ਚ ਮਿਲ ਜੂਗੇ ਔਰ ਸਰਦੀਆਂ ਦੇ ਕੱਪੜੇ ਆ ਸਾਰੇ। ਲਓ ਜੀ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਆਉਣਾ ਕਿੱਥੇ ਆ? ਭੀਮ ਸਵੀਟ ਸ਼ੋਪ ਦੇ ਨਾਲ ਇਹ ਸ਼ੋਪ ਆ। ਮੋਲ ਖੁੱਲ ਗਿਆ ਨਵਾਂ। ਤੇ ਲਓ ਜੀ, ਇੱਧਰ ਵੀ ਸਾਰੇ ਤੁਹਾਨੂੰ ਬੱਚਿਆਂ ਦਾ ਸਟਾਕ ਮਿਲ ਜੂਗਾ ਤੇ ਦੇਖ ਸਕਦੇ ਹੋ। ਲਓ ਜੀ, ਇਹ ਦੇਖੋ, ਬਿਲਕੁਲ ਪਿਓਰ ਗਰਮ 'ਚ ਤੁਹਾਨੂੰ ਮਿਲ ਜੂਗਾ। ਸਰਦੀਆਂ ਦੇ ਤਿੰਨ ਤੋਂ ਅਠਾਰਾਂ ਮਹੀਨੇ ਤੱਕ ਦੇ ਬੱਚਿਆਂ ਦੇ ਕੱਪੜੇ ਦਿਖਾ ਰਹੇ ਹਾਂ। ਇਹ ਦੇਖੋ, ਛੋਟੇ ਛੋਟੇ ਬੱਚਿਆਂ ਦੇ ਇੱਕ ਸੌ ਪਝੱਤਰ ਰੁਪਏ 'ਚ, ਇੱਕ ਸੌ ਪਝੱਤਰ ਰੁਪਏ ਤੋਂ ਸਟਾਰਟ ਹੋਇਆ। ਬਿਲਕੁਲ ਛੋਟੇ ਬੱਚਿਆਂ ਦੇ ਕੱਪੜੇ ਇੱਕ ਸੌ ਪਝੱਤਰ ਰੁਪਏ ਤੋਂ ਸਟਾਰਟ ਹੋਆ। ਤੇ ਲਓ ਜੀ, ਇੱਥੇ ਤੁਹਾਨੂੰ ਲੇਡੀਜ਼, ਲਓ ਜੀ, ਇੱਧਰ ਵੀ ਦੇਖੋ ਤੁਸੀਂ, ਸਾਰੇ ਬਹੁਤ ਮੋਟੇ ਮੋਟੇ ਸੂਟ ਆ। ਦੇਖੋ, ਬਿਲਕੁਲ ਜ਼ਿਆਦਾ ਸਰਦੀ 'ਚ ਪਾਉਣ ਵਾਲੇ ਹੈਗੇ ਆ ਇੱਦਾਂ ਸੂਟ। ਤੇ ਤਿੰਨ ਤੋਂ ਅਠਾਰਾਂ ਮਹੀਨੇ ਤੱਕ, ਇਹ ਦੇਖੋ ਲਿਖਿਆ ਹੋਇਆ ਵੀ ਹੈ, ਤਿੰਨ ਤੋਂ ਅਠਾਰਾਂ ਮਹੀਨੇ ਤੱਕ ਦੇ ਬੱਚਿਆਂ ਦੇ ਆ ਸਟਾਕ। ਸਾਰਾ ਸਟਾਕ ਤੁਹਾਨੂੰ ਮਿਲ ਜੂਗਾ ਸਰਦੀਆਂ ਦਾ, ਚਾਹੇ ਗਰਮ ਪਜਾਮੇ ਲੈ ਲਓ, ਚਾਹੇ ਉੱਨ ਵਾਲੇ ਕੱਪੜੇ ਲੈ ਲਓ, ਚਾਹੇ ਲੈ ਲਓ ਤੁਸੀਂ ਇਸ ਤਰ੍ਹਾਂ ਦੇ ਕੱਪੜੇ, ਤਾਂ ਸਾਰੇ ਤੁਹਾਨੂੰ ਇੱਥੋਂ ਮਿਲ ਜੂਗੇ। ਤੇ ਛੋਟੇ ਬੱਚਿਆਂ ਦੇ ਕੱਪੜੇ ਤੇ ਬਿਬ ਵਗੈਰਾ, ਜਿਹੜੇ ਜ਼ਿਆਦਾ ਛੋਟੇ ਮਹੀਨੇ ਆ, ਤਿੰਨ ਛੇ ਮਹੀਨੇ ਦਾ, ਤਿੰਨ ਮਹੀਨੇ ਦਾ ਬੱਚਾ ਆ, ਤੇ ਬਿਬ ਵਗੈਰਾ ਵੀ ਨਾਲ ਹੀ ਤੁਹਾਨੂੰ ਮਿਲ ਜੂਗਾ ਸਟਾਕ ਤੇ। ਦੇਖੋ ਜੀ, ਲਓ ਜੀ, ਇੱਕ ਵਾਰੀ ਜ਼ਰੂਰ ਦੇਖੋ। ਇੱਧਰ ਵੀ ਸਾਰੇ ਤੁਹਾਨੂੰ ਬੱਚਿਆਂ ਦੇ ਕੱਪੜੇ ਦਿਖਾ ਰਹੇ ਆ। ਇਹ ਉੱਨ ਦੇ ਵਿੱਚ ਵਾ ਤੇ ਰੇਟ ਵੀ ਵੱਖ ਵੱਖ ਆ। ਉੱਨ ਦੇ ਵਿੱਚ ਵੀ ਤੁਹਾਨੂੰ ਮਿਲ ਜੂਗੇ। ਦੇਖੋ, ਉੱਨ ਦੇ ਵਿੱਚ ਲੱਗੇ ਹੋਏ ਆ। ਤੇ ਲਓ ਜੀ, ਇਹ ਉੱਨ ਦੇ ਵਿੱਚ ਸਾਰੇ ਕੱਪੜੇ ਲੱਗੇ ਹੋਏ, ਉੱਨ ਦੇ ਵਿੱਚ ਵੀ ਲੱਗੇ ਹੋਏ ਆ ਤੇ ਉੱਦਾਂ ਵੀ ਗਰਮ ਕੱਪੜੇ ਤੁਹਾਨੂੰ ਮਿਲ ਜੂਗੇ ਬੱਚਿਆਂ ਦੇ। ਲਓ ਜੀ, ਤੇ ਇੱਧਰ ਵੀ ਤੁਹਾਨੂੰ ਦੇਖੋ, ਲਓ ਜੀ, ਇੱਧਰ ਟੋਪੀ ਵਗੈਰਾ, ਬਿਬ ਵਗੈਰਾ ਤੁਹਾਨੂੰ ਛੋਟੇ ਬੱਚਿਆਂ ਦਾ ਮਿਲ ਜੂਗਾ। ਔਰ ਦੇਖ ਸਕਦੇ ਹੋ ਸਾਹਮਣੇ, ਤੇ ਇਸ ਤਰ੍ਹਾਂ ਦੇ ਵੀ ਟੋਪ ਬੱਚਿਆਂ ਦੇ ਮਿਲ ਜੂਗੇ ਤੁਹਾਨੂੰ, ਤੇ ਵੱਖ ਵੱਖ ਟੋਪ। ਲਓ ਜੀ, ਤੇ ਦੇਖ ਸਕਦੇ ਆ, ਸਾਰੇ ਤੁਹਾਨੂੰ ਕੱਪੜੇ ਦਿਖਾਤੇ ਆ ਬੱਚਿਆਂ ਦੇ ਸਾਰੇ। ਲੋ ਜੀ, ਇੱਧਰ ਦੋ ਸੌ ਪਝੱਤਰ ਰੁਪਏ ਤੋਂ ਸਟਾਰਟ ਹੋ। ਦੇਖੋ ਜੀ, ਇੱਧਰ ਵੀ ਛੋਟੇ
ये क्या है?
V two mall, V two mall.
हाँ, यहाँ पे ना।
ਲੋ ਜੀ, ਇੱਧਰ ਸਾਰਾ ਤੁਹਾਨੂੰ ਬੱਚਿਆਂ ਦਾ ਸਟਾਕ ਮਿਲ ਜੂਗਾ ਤੇ ਕਾਫੀ ਲੱਗਾ ਹੋਇਆ ਹੈ। ਤੇ ਜੇ ਵੈਰਾਈਟੀ ਵੀ ਬਿਲਕੁਲ ਦਿਖਾਉਣ ਲੱਗੇ ਹੈ ਦੋ ਸੌ ਪਝੱਤਰ ਰੁਪਏ ਤੋਂ। ਇਹ ਦੇਖੋ, ਦੋ ਸੌ ਪਝੱਤਰ ਰੁਪਏ ਤੋਂ। ਤੇ ਇੱਧਰ ਵੀ ਛੋਟੇ ਬੱਚਿਆਂ ਦੇ ਹੀ ਹੈ ਸਾਰੇ, ਸਵਾ ਦੋ ਸੌ ਚੋਂ। ਇਹ ਦੇਖੋ, ਦੋ ਸੌ ਪੱਚੀ ਰੁਪਏ 'ਚ ਲਿਖਿਆ ਹੋਇਆ। ਤੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਕਰ ਦਿਓ। ਇਸ ਤਰ੍ਹਾਂ ਦੇ ਪਜਾਮੀਆਂ ਮਿਲ ਜੂਗੀ ਇੱਕ ਸੌ ਪੱਚੀ ਰੁਪਏ 'ਚ। ਛੋਟੇ ਬੱਚਿਆਂ ਦੀਆਂ ਪਜਾਮੀਆਂ ਵੀ ਤੁਹਾਨੂੰ ਮਿਲ ਜੂਗੀ ਇੱਕ ਸੌ ਪੱਚੀ ਰੁਪਏ 'ਚ। ਤੇ ਸੌ ਦੇ ਵਿੱਚ ਵੀ ਤੁਹਾਨੂੰ ਮਿਲ ਜੂਗੀ ਇੱਕ ਸੌ ਪੱਚੀ, ਸੌ ਰੁਪਏ ਤੋਂ ਸਟਾਰਟ ਵਾ ਗਰਮ ਪਜਾਮੀਆਂ, ਤੇ ਇਹ ਵੀ ਤੁਹਾਨੂੰ ਮਿਲ ਜੂਗੀ। ਲਓ ਜੀ, ਇੱਧਰ ਵੀ ਪਜਾਮੀਆਂ ਸੌ ਸੌ ਰੁਪਏ ਦੀਆਂ ਤੁਹਾਨੂੰ ਪਜਾਮੀਆਂ ਮਿਲ ਜੂਗੀ ਛੋਟੇ ਬੱਚਿਆਂ ਦੀਆਂ। ਤੇ ਬਾਕੀ ਲਓ ਜੀ, ਜ਼ਰੂਰ ਜੀ, ਇੱਧਰ ਤੁਹਾਨੂੰ ਸੌ ਸੌ ਰੁਪਏ 'ਚ ਵੱਡੇ ਛੋਟੇ ਬੱਚਿਆਂ ਦੀਆਂ ਪਜਾਮੀਆਂ ਇਸ ਤਰ੍ਹਾਂ ਸੌ ਸੌ ਰੁਪਏ 'ਚ ਮਿਲ ਜੂਗੀਆਂ। ਤੇ ਲੱਗੀਆਂ ਹੋਈਆਂ ਸੌ ਰੁਪਏ 'ਚ, ਇੱਕ ਸੌ ਪੱਚੀ ਰੁਪਏ 'ਚ ਇਸ ਤਰ੍ਹਾਂ ਛੋਟੇ ਬੱਚਿਆਂ ਦੀਆਂ ਪਜਾਮੀਆਂ ਮਿਲ ਜੂਗੀਆਂ ਸੌ ਸੌ ਰੁਪਏ 'ਚ। ਤੇ ਲਓ ਜੀ।